BJP ਦਾ ਮੈਨੂੰ ਵਧੀਆ ਲੱਗਿਆ ਸਿਸਟਮ। ਉਸ ਤੋਂ ਬਾਅਦ ਮੰਡਲ ਤੱਕ ਸਾਡੇ ਜ਼ਿਲ੍ਹੇ ਦੇ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ, ਜ਼ਿਲ੍ਹੇ ਦੇ ਪ੍ਰਧਾਨ ਤੋਂ ਵੈਰੀਫਿਕੇਸ਼ਨ ਕੀਤੀ, ਦੀਦਾਰ ਸਿੰਘ ਭੱਟੀ ਤੋਂ। ਫਿਰ ਸਟੇਟ 'ਚ ਵੈਰੀਫਿਕੇਸ਼ਨ ਹੋਈ ਉਹਨਾਂ ਚੀਜ਼ਾਂ ਦੀ, ਫਿਰ ਸੈਂਟਰ 'ਚ ਹੋਈ। ਕੋਈ ਆਰਗੇਨਾਈਜ਼ਿੰਗ ਸੈਕਟਰੀ ਹੈ, ਮੈਂ ਤਾਂ ਅਜੇ ਨਾਮ ਨਹੀਂ ਜਾਣਦਾ ਪੂਰੇ, ਕੋਈ ਸਟੇਟ ਦਾ ਪ੍ਰਧਾਨ ਹੈ, ਕੋਈ ਨੈਸ਼ਨਲ ਲੈਵਲ ਤੇ ਪ੍ਰਧਾਨ ਹੈ। ਜਿੰਨੀ ਦੇਰ ਤੱਕ ਨਾਂ ਨਹੀਂ ਥਰੂ ਹੋਇਆ, ਉਨੀ ਦੇਰ ਤੱਕ ਮੀਟਿੰਗਾਂ ਚਲੀ ਗਈਆਂ। ਜਿੱਦਾਂ ਨਾਂ ਥਰੂ ਹੋ ਗਿਆ, ਕਹਿੰਦੇ ਓਕੇ ਜੀ, ਆਓ ਚਲੀਏ, ਆਓ ਚਲੀਏ, ਆਓ ਚਲੀਏ। ਦਿੱਲੀ ਐਂਟਰੀ ਕਰਨੀ ਹੈ, ਜ਼ਿਲ੍ਹੇ 'ਚ ਐਂਟਰੀ ਕਰਨੀ ਹੈ, ਬਸ ਸਟੇਟ ਹੈੱਡਕੁਆਟਰ ਤੇ ਕਰ ਲੈਂਦੇ ਆ। ਫਿਰ ਸਟੇਟ ਹੈੱਡਕੁਆਟਰ।
ਇਹ ਚੁਆਇਸ ਤੁਹਾਡੀ ਸੀ?
ਹਾਂਜੀ।
ਭੱਟੀ ਸਾਹਿਬ ਨੂੰ ਮਿਲੇ ਪਹਿਲਾਂ, ਦੋਹਾਂ ਦੇ ਵਿੱਚ ਦੋਏ ਇੱਕ ਦੂਜੇ ਦੇ ਬਰਾਬਰ ਖੜੇ ਸੀ, ਭੱਟੀ ਸਾਹਿਬ ਕੀ ਕਹਿੰਦੇ?
ਮੈਂ ਤੁਹਾਨੂੰ ਵਰਕਿੰਗ ਦੱਸ ਰਿਹਾ ਪਾਰਟੀ ਦੀ। ਮੈਂ ਜਿੱਦਣ ਸਟੇਟ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਮਿਲਿਆ, ਉਹ ਮੈਨੂੰ ਕਹਿੰਦੇ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ, ਆਪ ਕੈਸੇ ਆਪਕੇ ਉਨਕੇ ਸਾਥ ਰਿਲੇਸ਼ਨ ਕੈਸੇ ਹੈ? ਮੈਂ ਬੜੇ ਵਧੀਆ ਰਿਲੇਸ਼ਨ ਨੇ ਜੀ, ਰਿਸ਼ਤੇਦਾਰੀ ਹੈ। ਆਪ ਉਸ ਵਿੱਚ ਚੋਣ ਲੜੇ ਥੇ? ਮੈਂ ਬਿਲਕੁਲ ਲੜੇ ਸੀ, ਪਾਰਟੀ ਨੇ ਲੜਾਤੀ, ਪਾਰਟੀ ਡਿਸਪਲਿਨ ਕਰਕੇ। 22-23 ਸਾਲ ਦੀ ਭੱਟੀ ਸਾਹਿਬ ਦੀ ਸੇਵਾ ਸਰਹੰਦ ਹਲਕੇ 'ਚ। 5 ਦਿਨ ਪਹਿਲਾਂ ਮੈਨੂੰ ਕਹਿਤਾ ਜਾ ਉੱਥੇ।
ਪਰ ਤੁਸੀਂ ਜਵਾਬ ਵੀ ਤਾਂ ਦੇ ਸਕਦੇ ਸੀ।
ਦਿੱਤਾ ਜਵਾਬ, ਕਹਿੰਦੇ go ahead, go ahead, go ahead.